ਦਿੱਲੀ ਵਾਲਿਆਂ ਵੱਲੋਂ ਜਿਹੜੀ ਇਹ ਸਕੀਮ ਲਿਆਂਦੀ ਹੈ, ਪੰਜਾਬ ਦਾ ਬੇੜਾ ਗਰਕ ਕਰ ਦੇਣਗੇ। ਅੱਜ ਸਾਡੇ ਵਪਾਰੀ ਤਾਂ ਉਹ ਕਹਿੰਦੇ ਨਾ ਇੱਥੋਂ ਛੱਡ ਛੱਡ ਭੱਜ ਰਹੇ ਆ, ਕਿ ਇਹੋ ਜਿਹੇ ਹਾਲਾਤ ਨਾ ਬਣ ਜਾਣ ਕਿਤੇ ਕਿਸਾਨ ਵੀ ਛੱਡ ਛੱਡ ਭੱਜਣ ਲੱਗ ਜਾਣ। ਕਰੋੜ ਦਾ ਕਿੱਲਾ ਵੱਟਿਆ ਤੇ ਚਾਹੇ ਤੁਸੀਂ ਸੌ ਕਰੋੜ ਦਾ ਵੱਟਿਆ, ਜਿੱਦਣ ਉਹ ਵਿਕ ਗਈ ਤੁਸੀਂ ਤਬਾਹ ਹੋ ਗਏ, ਤੁਸੀਂ ਸੜਕ ਤੇ ਆ ਗਏ। ਅੱਜ ਦੁਕਾਨਦਾਰਾਂ ਕੋਲ ਤਾਂ ਬਿਜ਼ਨਸ ਹੈ ਨਹੀਂ। ਕਿਸਾਨ ਦੇ ਮੁੰਡੇ ਨੂੰ ਤੁਸੀਂ ਇੱਕ ਦੁਕਾਨ ਦੇ ਵੀ ਦੋਗੇ ਤਾਂ ਉਹ ਕੀ ਕਰੂਗਾ ਉੱਥੇ ਬੈਠ ਕੇ? ਦੂਜੇ ਪਾਸੇ ਇੱਕ ਇਹ ਕਹੀ ਜਾਂਦੇ ਜਿਹੜਾ ਦਿੰਦਾ ਦੇਵੇ, ਜਿਹੜਾ ਨਹੀਂ ਦਿੰਦਾ ਨਾ ਦੇਵੇ। ਇੱਕ ਬੰਦੇ ਨੇ ਦੇਤੀ, ਦੂਜਾ ਬੰਦਾ ਦਿੰਦਾ ਨਹੀਂ। ਇੱਕ ਪਾਸੇ ਟਰੈਕਟਰ ਚੱਲੀ ਜਾਂਦਾ, ਦੂਜੇ ਪਾਸੇ ਇਹਨਾਂ ਦੇ ਸ਼ੋਰੂਮ ਖੜੇ ਚੱਲਣਗੇ। ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਆ? ਉਹ ਕਹਿੰਦੇ ਨੇ ਵਪਾਰੀਆਂ ਤੇ ਕਿਸਾਨਾਂ ਦਾ ਜਿਹੜਾ ਨਾ ਨਹੁੰ ਤੇ ਮਾਸ ਦਾ ਰਿਸ਼ਤਾ ਹੁੰਦਾ। ਜਿੱਦਣ ਦੀ ਗੱਲ ਇਹ ਚੱਲੀ ਹੈ, ਸਾਡੇ ਵਪਾਰੀਆਂ ਦੇ ਅੰਦਰ ਹੀ ਇੱਕ ਬੇਚੈਨੀ ਜਿਹੀ ਉੱਠ ਗਈ ਕਿ ਯਾਰ ਜੇ ਕਿਸਾਨ ਹੀ ਨਹੀਂ ਆਉਣਗੇ ਤਾਂ ਸਾਡੇ ਬਾਜ਼ਾਰ ਦੇ ਵਿੱਚ ਗਾਹਕ ਕਿੱਥੋਂ ਮਿਲੂਗਾ? ਜੇ ਅੱਜ ਕਿਸਾਨਾਂ ਨੂੰ ਤੁਸੀਂ ਸ਼ੋਰੂਮ ਬਣਾ ਬਣਾ ਕੇ ਇਹੋ ਜਿਹੇ ਫੜਾ ਕੇ ਬਿਠਾ ਦੋਗੇ, ਮੈਨੂੰ ਨਹੀਂ ਲੱਗਦਾ। ਅੱਜ ਚੱਲ ਕੇ ਦੇਖੋ ਤੁਸੀਂ ਬਾਹਰਲੇ ਆਊਟਲੈਟ, ਮੈਕਸਿਮਮ ਆਊਟਲੈਟ ਜਿੰਨੇ ਵੱਡੇ ਵੱਡੇ ਖੁੱਲੇ ਸੀ ਅੱਜ ਫੇਲ ਹੋ ਚੁੱਕੇ ਆ। ਡੱਬਵਾਲੀ ਰੋਡ ਦੇ ਉੱਤੇ ਜਿਸ ਤਰ੍ਹਾਂ ਦੇ ਫੈਕਟਰੀ ਆਊਟਲੈਟ ਖੁੱਲੇ ਸੀਗੇ, ਉਹਨਾਂ ਨੇ ਕੀ ਦੇਖਿਆ? ਬਰਨਾਲੇ ਵਾਲਾ ਬਹੁਤ ਕਾਮਯਾਬ ਹੋ ਗਿਆ। ਉਹਨਾਂ ਨੇ ਕੀ ਦੇਖਿਆ? ਭੁੱਚੋ ਵਾਲਾ ਬਹੁਤ ਕਾਮਯਾਬ ਹੋ ਗਿਆ। ਪਰ ਅੱਜ ਤੁਸੀਂ ਉੱਥੇ ਜਾ ਕੇ ਹਾਲਾਤ ਦੇਖੋ ਤੁਸੀਂ, ਅੱਜ ਉੱਥੇ ਉੱਲੂ ਬੋਲਦੇ ਆ। ਅਨਐਮਪਲੋਇਮੈਂਟ ਇੰਨੀ ਕੁ ਵੱਧ ਜੂਗੀ ਤੁਸੀਂ ਸੋਚ ਨਹੀਂ ਸਕਦੇ। ਹਰ ਗਲੀ ਹਰ ਬਾਜ਼ਾਰ ਦੇ ਵਿੱਚ ਤੁਹਾਨੂੰ ਬੇਰੋਜ਼ਗਾਰ ਮਿਲਣਗੇ। ਉਹਦਾ ਸਿੱਧਾ ਸਿੱਧਾ ਕਾਰਨ ਹੈ ਜੇ ਖੇਤੀ ਖਤਮ ਹੋ ਗਈ ਤਾਂ ਤੁਸੀਂ ਇਹ ਦੇਖੋ ਕਿ ਖੇਤੀ ਦੇ ਜਿਹੜੇ ਟੂਲ ਹੈ, ਟਰੈਕਟਰ, ਟਰਾਲੀਆਂ, ਇਹਨਾਂ ਦੇ EMPLOYEE ਕਿੱਥੇ ਜਾਣਗੇ? ਤੁਸੀਂ ਦੱਸੋ, ਇੱਕ ਦਿਨ ਤਾਂ ਉਹਨਾਂ ਨੂੰ ਤੁਸੀਂ ਕਰੋੜ ਰੁਪਈਆ ਦਿਖਾ ਕੇ ਖੁਸ਼ ਕਰ ਦੋਗੇ, ਦੋ ਦਿਨਾਂ ਦੇ ਵਿੱਚ, ਚਾਰ ਦਿਨਾਂ ਵਿੱਚ ਪੈਸਾ ਖਤਮ ਹੋ ਜਾਊਗਾ, ਕਿਸੇ ਨਾ ਕਿਸੇ ਲੱਗ ਬੈਠੂਗਾ, ਜਾਂ ਤਾਂ ਉਹ ਵਿਆਹ ਤੇ ਲਾ ਦਿੰਦੇ ਆ ਪੈਸਾ ਤੇ ਜਾਂ ਕੋਠੀ ਤੇ ਲਾ ਦਿੰਦੇ ਆ। ਉਸ ਤੋਂ ਬਾਅਦ ਤੁਸੀਂ ਮੈਨੂੰ ਦੱਸੋ ਕਿ ਕਿਸਾਨ ਦੇ ਕੋਲੇ ਨਾ ਤਾਂ ਕੋਈ ਆੜਤੀਆ ਨਾਲ ਖੜੂ ਖੜੂਗਾ, ਨਾ ਤੁਹਾਨੂੰ ਕਿਸਾਨਾਂ ਨੂੰ ਕੋਈ ਜ਼ਮੀਨ ਕੋਈ ਸਰਕਾਰ ਨੇ ਦੇਣੀ ਹੈ, ਤੁਹਾਡੇ ਪੱਲੇ ਕੁਝ ਨਹੀਂ ਹੋਣਾ। ਜਿਵੇਂ ਇਹ ਲੋਕਾਂ ਨੂੰ ਕਹਿ ਰਿਹਾ ਕਿ ਤੁਸੀਂ ਲੋਨ ਲੈ ਲਓਗੇ, ਤੁਸੀਂ ਦੱਸੋ ਇੱਕ ਵਾਰੀ ਜਿਹੜੀ ਚੀਜ਼ ਸਰਕਾਰ ਨੇ ਲੈ ਲਈ, ਜਿਹੜੀ ਚੀਜ਼ ਹੈ ਹੀ ਸਰਕਾਰ ਦੀ, ਉਹਨੂੰ ਕਿਵੇਂ ਤੁਸੀਂ ਲੋਨ ਦੇ ਦੋਗੇ ਯਾਰ? ਦੂਜੇ ਪਾਸੇ ਕਹਿੰਦੇ ਅਸੀਂ ਤੀਹ ਹਜ਼ਾਰ ਰੁਪਈਆ ਕਿੱਲਾ ਦੇਵਾਂਗੇ ਜੀ ਉਹਨਾਂ ਨੂੰ, ਡਿਵੈਲਪਮੈਂਟ ਦਾ ਉਹਦਾ ਕੋਈ ਨਾ ਕੋਈ ਠੇਕਾ ਦਿੰਦੇ ਰਹਾਂਗੇ ਜੀ, ਤਿੰਨ ਸਾਲ ਤੱਕ ਰਹੂਗਾ ਜੀ। ਇਹ ਸਿਰਫ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀਆਂ ਗੱਲਾਂ ਹੈ। ਡੂਢ ਸਾਲ ਇਹਨਾਂ ਦਾ ਰਹਿ ਗਿਆ, ਡੂਢ ਸਾਲ 'ਚ ਇਹਨਾਂ ਦਾ ਮੇਰੀ ਖਿਆਲ ਇਹ ਆਖਰੀ ਗੱਪ ਮੰਨਿਆ ਜਾਊਗਾ ਇਹਨਾਂ ਦਾ ਅੱਜ ਤੱਕ ਦੀ ਹਿਸਟਰੀ 'ਚ। ਇਦੋਂ ਬਾਅਦ ਇਹਨਾਂ ਨੂੰ ਕੋਲ ਗੱਪ ਮਾਰਨ ਦੀ ਨਾ ਤਾਂ ਕਿਸੇ ਪਾਵਰ ਮਿਲਣੀ ਹੈ ਤੇ ਨਾ ਹੀ ਇਹਨਾਂ ਕੋਲੇ ਕੋਈ ਇਹਨਾਂ ਦੇ ਕੋਲੇ ਕੋਈ ਹੱਥ 'ਚ ਹੋਊਗਾ।
ਲੈਂਡ ਪੂਲਿੰਗ ਪਾਲਿਸੀ ਨੂੰ ਸਰਕਾਰ ਕਿਸਾਨਾਂ ਦੇ ਹੱਕ ਦੀ ਦੱਸ ਰਹੀ ਹੈ। ਡਿਵੈਲਪਮੈਂਟ ਕਰਕੇ, ਕਮਰਸ਼ੀਅਲ ਰਜਿਸਟਰੀਆਂ ਕਰਕੇ ਕਿਸਾਨਾਂ ਦੀ ਆਮਦਨ ਕਰੋੜਾਂ ਵਿੱਚ ਕਰ ਦਿੱਤੀ ਜਾਵੇਗੀ। ਇਸ ਦੇ ਨਾਲ ਵਪਾਰੀ ਵਰਗ ਨੂੰ ਵੀ ਹੁੰਗਾਰਾ ਮਿਲੇਗਾ, ਇਹ ਕਹਿੰਦੇ ਨੇ ਮੁੱਖ ਮੰਤਰੀ ਸਾਹਿਬ। ਇਸੇ ਤੇ ਗੱਲਬਾਤ ਕਰਦੇ ਹਾਂ, ਮੇਰੇ ਨਾਲ ਨੇ ਵਪਾਰ ਮੰਡਲ ਦੇ ਸੂਬਾ ਪ੍ਰਧਾਨ ਅਮਿਤ ਕਪੂਰ ਜੀ। ਗੱਲਬਾਤ ਕਰਦੇ ਹਾਂ। ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਜੀ, ਲੈਂਡ ਪੂਲਿੰਗ ਪਾਲਿਸੀ ਕਿੰਨੀ ਕੁ ਲਾਹੇਵੰਦ ਹੈ ਕਿਸਾਨਾਂ ਦੇ ਲਈ ਤੇ ਵਪਾਰੀ ਵਰਗ ਦੇ ਲਈ? ਜਿਵੇਂ ਕਿ ਮੁੱਖ ਮੰਤਰੀ ਸਾਹਿਬ ਤਾਂ ਇਸ ਤੇ ਬਹੁਤ ਦਿਲਾਸੇ ਦੇ ਰਹੇ ਹੈ ਕਿ ਬਹੁਤ ਚੰਗੀ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਸੁਰਿੰਦਰ ਜੀ, ਬੜੇ ਹਾਸੇ ਦੀ ਗੱਲ ਹੈ, ਜੇ ਮੈਂ ਗੱਲ ਬਾਹਲੀ ਲੰਮੀ ਨਾ ਕਰਾਂ ਤਾਂ ਇਹ ਸਰਕਾਰ ਦੀ ਤੁਸੀਂ ਇੱਕ ਪਾਲਿਸੀ ਮੈਨੂੰ ਚੱਕ ਕੇ ਦਿਖਾ ਦਿਓ, ਇੱਕ ਇਹਨਾਂ ਦਾ ਬਿਆਨ ਚੱਕ ਕੇ ਦਿਖਾ ਦਿਓ, ਇੱਕ ਇਹਨਾਂ ਦੀ ਗਰੰਟੀ ਚੱਕ ਕੇ ਦਿਖਾ ਦਿਓ ਜਿਹੜੀ ਗੱਲ ਤੇ ਇਹ ਖਰੇ ਉਤਰੇ ਹੋਣ। ਕੇਜਰੀਵਾਲ ਤੋਂ ਲੈ ਕੇ ਭਗਵੰਤ ਮਾਨ ਤੋਂ ਲੈ ਕੇ ਥੱਲੇ ਤੱਕ ਹਰ ਬੰਦੇ ਕੋਲੇ ਇੱਕੋ ਹੀ ਗੱਲ ਹੈ, ਜਿੱਥੇ ਜਿਹਦਾ ਜੀ ਕਰਦਾ ਜਿਹੜਾ ਮਰਜ਼ੀ ਬਿਆਨ ਚਾ ਕੇ ਚਲਾ ਜਾਂਦਾ। ਉਹ ਪੰਜ ਮਿੰਟਾਂ 'ਚ ਐਮ ਐਸ ਪੀ ਅਤੇ ਪੰਜ ਮਿੰਟਾਂ 'ਚ ਆਹ, ਅਤੇ ਕੋਈ ਕਹਿੰਦਾ ਜੀ ਅਸੀਂ ਪਤਾ ਨਹੀਂ ਕੀ ਕੁਛ ਕਰ ਦਿਆਂਗੇ। ਇਹੋ ਜਿਹੇ ਹਾਸੇ ਵਾਲੀਆਂ ਗੱਲਾਂ, ਹਾਸੋਹੀਣ ਗੱਲਾਂ ਕਰ ਕਰਕੇ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਅੱਜ ਤੁਸੀਂ ਪੰਜਾਬ ਦੇ ਵਿੱਚ ਦੱਸੋ, ਵਪਾਰੀ ਤਾਂ ਸ ਸੜਕਾਂ 'ਤੇ, ਕਿਸਾਨ ਤਾਂ ਸੜਕਾਂ 'ਤੇ, ਕਰਮਚਾਰੀ ਤਾਂ ਸੜਕਾਂ 'ਤੇ। ਅੱਜ ਇਹ ਨਵਾਂ ਹੋਰ ਸੱਪ ਕੱਢ ਲਿਆਏ, ਪਤਾ ਨਹੀਂ ਕੀ ਕਰ ਦੇਣਗੇ। ਇਹ ਚੀਜ਼ਾਂ ਦੇਖ ਕੇ ਅੱਜ ਹਰ ਬੰਦਾ ਨਾ ਇੱਕ ਇੰਨੀ ਕੁ ਟੈਨਸ਼ਨ 'ਚ ਹੈ ਵੀ ਯਾਰ ਆਹ ਜਿਹੜਾ ਸਾਲ ਡਬ ਸਾਲ ਡੂਢ ਸਾਲ ਰਹਿ ਗਿਆ, ਰੱਬ ਕੰਨੀ ਉਹ ਕਹਿੰਦਾ ਹੱਥ ਜੋੜ ਕੇ ਕਹਿੰਦਾ ਕਿ ਰੱਬਾ ਮਾੜਾ ਜਿਹਾ ਚੰਗਾ ਟਾਈਮ ਕਢਾ ਦੀ, ਕਿਤੇ ਇਹ ਨਾ ਹੋਵੇ ਜਾਂਦੇ ਜਾਂਦੇ ਕਿਤੇ ਹੋਰ ਨਵਾਂ ਪੰਗਾ ਪੈ ਜੇ। ਅੱਜ ਸਾਡੇ ਦੁਕਾਨਦਾਰਾਂ ਦਾ ਰੋਜ਼ ਦੁਕਾਨਾਂ 'ਤੇ ਬੈਠਿਆਂ ਦੇ ਕਤਲ ਹੋਈ ਜਾਂਦੇ ਆ, ਦੁਕਾਨਾਂ 'ਤੇ ਬੈਠਿਆਂ ਨੂੰ ਫਰੋਤੀਆਂ ਲਈ ਜਾਂਦੇ ਆ ਲੋਕ। ਇਹਨਾਂ ਵੱਲੀ ਤਾਂ ਇਹਨਾਂ ਦਾ ਕੋਈ ਧਿਆਨ ਨਹੀਂ ਜਾ ਰਿਹਾ, ਕੋਈ ਕਿਸੇ ਦਾ ਇੱਕ ਬਿਆਨ ਨਹੀਂ ਹੈ। ਜਿੱਥੇ ਦੇਖ ਲਓ ਤੁਸੀਂ ਅੱਜ ਛੀਨਾ ਝਪਟੀ, ਜਿੱਥੇ ਦੇਖ ਲਓ ਕਿਸੇ ਦਾ ਕੋਈ ਮੋਬਾਈਲ ਖੋਹ ਕੇ ਲੈ ਗਿਆ, ਕਿਸੇ ਦੀ ਕੋਈ ਸਕੂਟਰੀ ਖੋਹ ਕੇ ਲੈ ਗਿਆ। ਇਹੋ ਜਿਹੇ ਬਾਜ਼ਾਰਾਂ ਦੇ ਵਿੱਚ ਹਾਲਾਤ ਬਣੇ ਪਏ ਆ, ਉਹ ਸਿੱਧੇ ਸਿੱਧੇ ਹਾਲਾਤ ਹੈ, ਬੇਰੋਜ਼ਗਾਰੀ ਹੈ। ਇਹਨਾਂ ਦੇ ਤਾਂ ਕਹਿਣ ਦੇ ਹਿਸਾਬ ਨਾਲ ਪਤਾ ਨਹੀਂ ਕਿੰਨੇ ਕੁ ਅਠਵੰਜਾ ਹਜ਼ਾਰ ਨੌਕਰੀਆਂ ਦੇ ਦਿੱਤੀਆਂ ਕਿ ਪਚਵੰਜਾ ਹਜ਼ਾਰ ਦੇ ਦਿੱਤੀਆਂ, ਕਿੱਥੇ ਕੀ ਕਹਿ ਦਿੰਦੇ ਆ। ਪਰ ਤੁਸੀਂ ਬਾਜ਼ਾਰ ਦੇ ਵਿੱਚ ਹਾਲਾਤ ਜਾ ਕੇ ਦੇਖੋ ਤਾਂ ਅੱਜ ਸਾਡੇ ਕੋਲੇ ਦੁਕਾਨਦਾਰਾਂ ਕੋਲੇ ਅੱਜ ਐਸੇ ਐਸੇ ਲੋਕ ਆਉਂਦੇ ਆ, ਕਈ ਵਾਰੀ ਨਾ ਉਹਨਾਂ ਦੇ ਬੱਚਿਆਂ ਕੰਨੀ ਦੇਖ ਕੇ ਰੋਣਾ ਆਉਂਦਾ ਹੈ। ਐਮ ਬੀ ਏ ਕੀਤੇ ਵੇ ਬੱਚੇ ਕਈ ਵਾਰੀ ਇਹੋ ਜਿਹੀਆਂ ਨੌਕਰੀਆਂ ਕਰਨ ਵਾਸਤੇ ਤਿਆਰ ਹੋ ਜਾਂਦੇ ਆ ਜਿੱਥੇ ਸਾਨੂੰ ਆਪ ਨੂੰ ਸ਼ਰਮ ਆਉਂਦੀ, ਅਸੀਂ ਆਪ ਕਹਿ ਦਿੰਦੇ ਹਾਂ ਕਿ ਬੇਟਾ ਤੇਰੇ ਵਾਸਤੇ ਯਾਰ ਸਾਡੇ ਕੋਲ ਕੰਮ ਹੈ ਨਹੀਂ, ਅਸੀਂ ਤੂੰ ਪੜ੍ਹਾਈ ਤੇਰੀ ਐਡੀ ਵੱਡੀ ਕੀਤੀ ਹੋਈ ਹੈ ਅਤੇ ਸਾਡੇ ਕੋਲੇ ਪ੍ਰਾਈਵੇਟ ਕੰਮ ਦੇ ਵਿੱਚ ਤੇਰੇ ਕੋਲੇ ਅਸੀਂ ਇਹ ਚੀਜ਼ ਨਹੀਂ ਦੇ ਸਕਦੇ। ਕਹਿਣ ਦੀ ਗੱਲ ਇਹੀ ਹੈ ਕਿ ਸਰਕਾਰ ਅੱਜ ਹਰ ਪੱਖੋਂ ਫੇਲ ਹੋਈ ਵੀ ਹੈ, ਪਰ ਉਹਨਾਂ ਨੂੰ ਹਰ ਰੋਜ਼ ਨਵੇਂ ਨਾ ਨਵਾਂ ਸ਼ਗੁਫਾ ਛੱਡਣ ਦੀ ਲੋੜ ਪ- ਪੈ ਰਹੀ ਹੈ ਔਰ ਹਰ ਰੋਜ਼ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੈ, ਔਰ ਲੋਕ ਹੁਣ ਬੇਵਕੂਫ ਬਣਨ ਵਾਲੇ ਨਹੀਂ ਹੈ, ਹੁਣ ਉਹ ਗੱਲਾਂ ਨਹੀਂ ਚੱਲਣਗੀਆਂ।
ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਵੱਡੇ ਪੱਧਰ ਤੇ ਕਿਸਾਨਾਂ ਦੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ। ਕਿਹਾ ਇਹ ਜਾ ਰਿਹਾ ਕਿ ਇਸ ਤੇ ਬਿਜ਼ਨਸ ਕੀਤੇ ਜਾਣਗੇ, ਵੱਡੇ ਪੱਧਰ ਤੇ ਇਸ ਨੂੰ ਵਪਾਰੀ ਵਰਗ ਨੂੰ ਬਹੁਤ ਫਾਇਦਾ ਹੋਵੇਗਾ। ਕਿਵੇਂ ਫਾਇਦਾ ਹੋਵੇਗਾ ਇਸ ਚੀਜ਼ ਦੇ ਨਾਲ?
ਸੁੰਦਰ ਜੀ, ਜੇ ਮੈਂ ਤੁਹਾਨੂੰ ਗੱਲ ਕਰਾਂ, ਅੱਜ ਬਠਿੰਡੇ ਦੀ ਗੱਲ ਹੀ ਕਰ ਲੈਂਦੇ ਹਾਂ ਆਪਾਂ। ਤੁਸੀਂ ਚੱਲੋ ਮੇਰੇ ਨਾਲ ਡੱਬ ਵਾਲੀ ਰੋਡ 'ਤੇ। ਡੱਬ ਵਾਲੀ ਰੋਡ ਦੇ ਉੱਤੇ ਜਿਸ ਤਰ੍ਹਾਂ ਦੇ ਫੈਕਟਰੀ ਆਊਟਲੈਟ ਖੁੱਲ੍ਹੇ ਸੀਗੇ, ਉਹਨਾਂ ਨੇ ਕੀ ਦੇਖਿਆ? ਬਰਨਾਲੇ ਵਾਲਾ ਬਹੁਤ ਕਾਮਯਾਬ ਹੋ ਗਿਆ। ਉਹਨਾਂ ਨੇ ਕੀ ਦੇਖਿਆ? ਭੁੱਚੋ ਵਾਲਾ ਬਹੁਤ ਕਾਮਯਾਬ ਹੋ ਗਿਆ। ਪਰ ਇੱਥੇ ਜਦੋਂ ਜਿਵੇਂ ਬਣਿਆ, ਅੱਜ ਤੁਸੀਂ ਉੱਥੇ ਜਾ ਕੇ ਹਾਲਾਤ ਦੇਖੋ, ਤੁਸੀਂ ਅੱਜ ਉੱਥੇ ਉੱਲੂ ਬੋਲਦੇ ਆ। ਤੁਹਾਨੂੰ ਦੁਕਾਨਦਾਰ ਉੱਥੇ ਐਂ ਦੇਖੀ ਜਾਂਦੇ ਆ, ਕਿਸੇ ਵੀ ਦੁਕਾਨ ਦੇ ਅੰਦਰ ਵੜ ਕੇ ਦੇਖ ਲਓਗੇ, ਤੁਹਾਨੂੰ ਅੰਦਰ ਬੈਠਾ ਉਹ ਰੀਲਾਂ ਦੇਖੀ ਜਾਂਦਾ ਉਹਨਾਂ ਬੈਠਾ ਦੁਕਾਨਦਾਰ। ਏਡੇ ਏਡੇ ਵੱਡੇ ਸ਼ੋਰੂਮ ਕਰੋੜਾਂ ਰੁਪਏ ਲਾ ਕੇ ਐਡਾ ਡਿਵੈਲਪ ਕਰਨ ਦੇ ਬਾਵਜੂਦ, ਉਹਦਾ ਕਾਰਨ ਕੀ ਹੈ? ਅੱਜ ਬਾਜ਼ਾਰ ਦੇ ਅੰਦਰ ਪੈਸਾ ਨਹੀਂ ਹੈ। ਇਹ ਪੈਸਾ ਜਿਹੜਾ ਹੈ ਔਨਲਾਈਨ ਬਿਜ਼ਨਸ ਦੇ ਵਿੱਚ, ਸਾਡੀਆਂ ਗਲਤ ਨੀਤੀਆਂ ਦੇ ਵਿੱਚ, ਚਾਹੇ ਕੇਂਦਰ ਸਰਕਾਰ ਦੀਆਂ ਹੋਣ ਤੇ ਚਾਹੇ ਪੰਜਾਬ ਸਰਕਾਰ ਦੀਆਂ ਗਲਤ ਨੀਤੀਆਂ ਦੇ ਵਿੱਚ ਜਿਹੜਾ ਹੈ ਇਹ ਸਾਡਾ ਬਿਜ਼ਨਸ ਜਿਹੜਾ ਹੈ ਤਬਾਹ ਹੋ ਰਿਹਾ, ਸਾਡਾ ਛੋਟਾ ਦੁਕਾਨਦਾਰ ਤਬਾਹ ਹੋ ਰਿਹਾ। ਇਹਨਾਂ ਨੂੰ ਕਾਮਯਾਬ ਕਰਨਾ ਚਾਹੀਦਾ ਸੀਗਾ। ਇਹਨਾਂ ਵਾਸਤੇ ਕੋਈ ਨਾ ਕੋਈ ਨਵੀਂ ਉਹ ਕਹਿੰਦੇ ਨਾ ਕੋਈ ਨਾ ਕੋਈ ਨੀਤੀ ਲੈ ਕੇ ਆਉਂਦੇ, ਕੋਈ ਨਾ ਕੁਛ ਟੈਕਸ ਘਟਾ ਕੇ ਲਿਆਂਦੇ, ਕੋਈ ਨਾ ਕੋਈ ਐਸਾ ਚੀਜ਼ ਲਿਆਂਦੇ ਜਿਹਦੇ ਨਾਲ ਸਾਡੇ ਛੋਟੇ ਵਪਾਰੀਆਂ ਨੂੰ ਉਤਸ਼ਾਹ ਮਿਲਦਾ, ਜਿਵੇਂ ਉਹਨਾਂ ਨੂੰ ਕੋਈ ਨਾ ਕੋਈ ਲੋਨ ਫਰੀ ਮਿਲਦਾ, ਕੋਈ ਨਾ ਕੋਈ ਘੱਟ ਪੈਸਿਆਂ ਦੇ ਰੇਟ ਦੇ ਵਿੱਚ ਲੋਨ ਮਿਲਦਾ, ਜਿਹਦੇ ਨਾਲ ਆਪਣਾ ਉਹ ਬਿਜ਼ਨਸ ਖੜ੍ਹਾ ਕਰ ਪਾਉਂਦੇ। ਪਰ ਉੱਧਰ ਦਾ ਧਿਆਨ ਨਹੀਂ, ਇਹ ਆਪਣੇ ਨਵੇਂ ਹੀ ਕੋਈ ਨਾ ਕੋਈ ਦਿੱਲੀ ਵਾਲੇ ਕੋਈ ਇਹੋ ਜਿਹੀ ਸਕੀਮ ਲਿਆਂਦੇ ਆ। ਅੱਜ ਦਿੱਲੀ ਵਾਲਿਆਂ ਵੱਲੋਂ ਜਿਹੜੀ ਇਹ ਸਕੀਮ ਲਿਆਂਦੀ ਹੈ, ਪੰਜਾਬ ਦਾ ਬੇੜਾ ਗਰਕ ਕਰ ਦੇਣਗੇ। ਸਾਡੇ ਕਿਸਾਨ ਵੀਰ ਸਾਰੇ, ਮੇਰੇ ਖਿਆਲ ਅੱਜ ਸਾਰੀਆਂ ਕਿਸਾਨ ਯੂਨੀਅਨਾਂ ਨੇ ਕਹਿਤਾ ਕਿ ਅਸੀਂ ਲੈਂਡ ਪੂਲਿੰਗ ਵਾਲਾ ਸਿਸਟਮ ਚੱਲਣ ਨਹੀਂ ਦਿਆਂਗੇ, ਪਰ ਉਹਦੇ ਬਾਵਜੂਦ ਵੀ ਸਰਕਾਰ ਹੈ ਜਿਹੜੀ ਧੱਕੇ ਨਾਲ ਕਹਿ ਰਹੀ ਹੈ ਕਿ ਅਸੀਂ ਕਰਾਵਾਂਗੇ। ਮੈਨੂੰ ਨਹੀਂ ਲੱਗਦਾ ਕਿ ਇਹ ਇਹਨਾਂ ਦਾ ਕਿਸੇ ਸਿਰੇ ਚੜੂਗੀ। ਡੂਢ ਸਾਲ ਇਹਨਾਂ ਦਾ ਰਹਿ ਗਿਆ, ਡੂਢ ਸਾਲ 'ਚ ਇਹਨਾਂ ਦਾ ਲਾ ਮੇਰੀ ਖਿਆਲ ਇਹ ਆਖਰੀ ਗੱਪ ਮੰਨਿਆ ਜੂਗਾ ਇਹਨਾਂ ਦਾ ਅੱਜ ਤੱਕ ਦੀ ਹਿਸਟਰੀ 'ਚ। ਇਹ ਬਾਅਦ ਇਹਨਾਂ ਨੂੰ ਕੋਲ ਗੱਪ ਮਾਰਨ ਦੀ ਨਾ ਤਾਂ ਕਿਸੇ ਪਾਵਰ ਮਿਲਣੀ ਹੈ ਅਤੇ ਨਾ ਹੀ ਇਹਨਾਂ ਕੋਲੇ ਕੋਈ ਇਹਨਾਂ ਦੇ ਕੋਲੇ ਕੋਈ ਹੱਥ 'ਚ ਹੋਊਗਾ। ਇਹ ਚੀਜ਼ ਦੇਖ ਕੇ ਅੱਜ ਲੋਕਾਂ ਨੂੰ ਪਤਾ ਹੈ ਕਿ ਯਾਰ ਜਾਂਦੇ ਜਾਂਦੇ ਉਹ ਕਹਿੰਦਾ ਨਾ ਇਹਨਾਂ ਨੇ ਐਡਾ ਇੱਕ ਵੱਡਾ ਸ਼ਗੂਫਾ ਛੱਡਤਾ ਕਿ ਲੋਕ ਬੇਵਕੂਫ ਬਣ ਕੇ ਸਾਡੇ ਨਾਲ ਲੱਗ ਜਾਣਗੇ। ਪਰ ਲੋਕ ਹੁਣ ਪੰਜਾਬ ਦੇ ਜਮਾਂ ਸੁਚੇਤ ਹੋ ਚੁੱਕੇ ਆ, ਹੁਣ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਗੇ।
ਸਰਕਾਰ ਕਹਿ ਰਹੀ ਹੈ ਕਿ ਡਿਵੈਲਪਮੈਂਟ ਕੀਤੀ ਜਾ ਰਹੀ ਹੈ, ਕੀ ਪਤਾ ਉਹ ਚੀਜ਼ ਹੋਵੇ ਕਿ ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸਨ ਕਿ ਬਾਹਰ ਦੀਆਂ ਕੰਪਨੀਆਂ ਆ ਕੇ ਪੰਜਾਬ ਦੇ ਵਿੱਚ ਕੰਮ ਕਰਨਗੀਆਂ। ਕੀ ਲੱਗਦਾ ਕਿ ਫਿਊਚਰ 'ਚ ਹੋ ਸਕਦਾ ਕਿ ਇਹੀ ਡਿਵੈਲਪਮੈਂਟ ਨਾਲ ਬਾਹਰ ਦੀਆਂ ਕੰਪਨੀਆਂ ਆ ਕੇ ਇੱਥੇ ਕੰਮ ਕਰਨ, ਪੰਜਾਬ ਤਰੱਕੀ ਦੇ ਰਾਹ 'ਤੇ ਪਹੁੰਚ ਸਕੇ?
ਬਿਲਕੁਲ, ਇਹਨਾਂ ਦੀਆਂ ਗੱਲਾਂ ਇਹਨਾਂ ਦੇ ਗੱਲਾਂ ਨਾਲ ਤੁਸੀਂ ਜੇ ਬੈਠੋ ਤਾਂ ਇਹ ਆਪਣੀਆਂ ਗੱਲਾਂ 'ਚ ਆਪ ਹੀ ਉਲਝੇ ਹੋਏ ਹੈ, ਆਪ ਹੀ ਜਵਾਬ ਕਰਦੇ ਆ, ਆਪ ਹੀ ਸਵਾਲ ਦਿੰਦੇ ਆ, ਆਪ ਹੀ ਸਵਾਲ ਦਿੰਦੇ ਆ ਅਤੇ ਆਪ ਹੀ ਜਵਾਬ ਕਰਦੇ। ਇਹਨਾਂ ਦੀਆਂ ਗੱਲਾਂ ਦੇ ਵਿੱਚ ਕੋਈ ਤੰਤ ਨਹੀਂ ਹੈ। ਜਿਵੇਂ ਇਹ ਲੋਕਾਂ ਨੂੰ ਕਹਿ ਰਿਹਾ ਕਿ ਤੁਸੀਂ ਲੋਨ ਲੈ ਲਓਗੇ, ਤੁਸੀਂ ਦੱਸੋ ਇੱਕ ਵਾਰੀ ਜਿਹੜੀ ਚੀਜ਼ ਸਰਕਾਰ ਨੇ ਲੈ ਲਈ, ਜਿਹੜੀ ਚੀਜ਼ ਹੈ ਹੀ ਸਰਕਾਰ ਦੀ, ਉਹਨੂੰ ਕਿਵੇਂ ਤੁਸੀਂ ਲੋਨ ਦੇ ਦੋਗੇ ਯਾਰ? ਜਿਹੜੀ ਚੀਜ਼ ਸਰਕਾਰ, ਉਹ ਸਰਕਾਰ ਦੀ ਗੱਡੀ ਹੈ, ਮੰਨ ਕੇ ਚੱਲੋ ਇੱਕ ਸਰਕਾਰੀ ਦਫ਼ਤਰ ਹੈ, ਉਹਦੀ ਆਪਣੀ ਗੱਡੀ ਹੈ, ਤੁਸੀਂ ਉਹਦੇ 'ਤੇ ਲੋਨ ਕੌਣ ਦੇ ਦੂਗਾ ਇਹਨਾਂ ਨੂੰ? ਜੇ ਸਰਕਾਰ ਦੀ ਜ਼ਮੀਨ ਹੀ ਸਰਕਾਰ ਨੇ ਆਪਣੇ ਕੰਨੀ ਅਕਵਾਇਰ ਕਰ ਲਈ, ਉਹਦੇ 'ਤੇ ਲੋਨ ਕਿਵੇਂ ਦੇ ਦੋਗੇ? ਦੂਜੇ ਪਾਸੇ ਕਹਿੰਦੇ ਅਸੀਂ ਤੀਹ ਹਜ਼ਾਰ ਰੁਪਈਆ ਕਿੱਲਾ ਦੇਵਾਂਗੇ ਜੀ ਉਹਨਾਂ ਨੂੰ, ਡਿਵੈਲਪਮੈਂਟ ਦਾ ਉਹਦਾ ਕੋਈ ਨਾ ਕੋਈ ਠੇਕਾ ਦਿੰਦੇ ਰਹਾਂਗੇ ਜੀ, ਤਿੰਨ ਸਾਲ ਤੱਕ ਰਹੂਗਾ ਜੀ। ਇਹ ਸਿਰਫ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀਆਂ ਗੱਲਾਂ ਹੈ। ਜਿਹੜੇ ਐਕਟ ਦੇ ਹਿਸਾਬ ਨਾਲ ਗੱਲਾਂ ਕਰੀਏ ਤਾਂ ਐਕਟ ਦੇ ਹਿਸਾਬ ਨਾਲ ਤੁਸੀਂ ਦਸ ਗੁਣਾ ਰੇਟ ਦੇਣੇ ਚਾਹੀਦੇ ਆ, ਤੁਹਾਨੂੰ ਅੱਠ ਗੁਣਾ ਰੇਟ ਦੇਣੇ ਚਾਹੀਦੇ ਆ, ਤੁਹਾਨੂੰ ਵੀਹ ਗੁਣਾ ਰੇਟ ਦੇਣੇ ਚਾਹੀਦੇ ਆ। ਉਹ ਤਾਂ ਦੇਣੇ ਕੀ ਸੀਗੇ, ਤੁਸੀਂ ਅੱਜ ਦੇ ਰੇਟ ਨਾਲੋਂ ਵੀ ਘੱਟ ਰੇਟ ਦੇ ਵਿੱਚ ਤੁਸੀਂ ਐਕਵਾਇਰ ਕਰ ਰਹੇ ਹੋ, ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ। ਉਹ ਕਹਿੰਦੇ ਨਾ ਜ਼ਮੀਨ ਇੱਕ ਐਸੀ ਚੀਜ਼ ਹੈ, ਜੇ ਤੁਹਾਡੇ ਹੱਥ 'ਚ ਹੈਗੀ ਹੈ ਤਾਂ ਜ਼ਮੀਨ ਹੈ। ਜਿੱਦਣ ਤੁਸੀਂ ਉਹਦੇ ਪੈਸੇ ਵੱਟ ਲਏ, ਚਾਹੇ ਤੁਸੀਂ ਕਰੋੜ ਦਾ ਕਿੱਲਾ ਵੱਟਿਆ ਅਤੇ ਚਾਹੇ ਤੁਸੀਂ ਸੌ ਕਰੋੜ ਦਾ ਵੱਟਿਆ, ਜਿੱਦਣ ਉਹ ਵਿਕ ਗਈ ਤੁਸੀਂ ਤਬਾਹ ਹੋ ਗਏ, ਤੁਸੀਂ ਸੜਕ 'ਤੇ ਆ ਗਏ। ਅੱਜ ਦੁਕਾਨਦਾਰਾਂ ਕੋਲ ਤਾਂ ਬਿਜ਼ਨਸ ਹੈ ਨਹੀਂ, ਕਿਸਾਨ ਦੇ ਮੁੰਡੇ ਨੂੰ ਤੁਸੀਂ ਇੱਕ ਦੁਕਾਨ ਦੇ ਵੀ ਦਿਓਗੇ ਤਾਂ ਉਹ ਕੀ ਕਰੂਗਾ ਉੱਥੇ ਬੈਠ ਕੇ? ਦੂਜੇ ਪਾਸੇ ਇੱਕ ਇਹ ਕਹੀ ਜਾਂਦਾ ਜਿਹੜਾ ਦਿੰਦਾ ਦੇਵੇ, ਜਿਹੜਾ ਨਹੀਂ ਦਿੰਦਾ ਨਾ ਦੇਵੇ। ਇੱਕ ਬੰਦੇ ਨੇ ਦੇਤੀ, ਦੂਜਾ ਬੰਦਾ ਦਿੰਦਾ ਨਹੀਂ। ਇੱਕ ਪਾਸੇ ਟਰੈਕਟਰ ਚੱਲੀ ਜਾਂਦਾ, ਦੂਜੇ ਪਾਸੇ ਇਹਨਾਂ ਦੇ ਸ਼ੋਰੂਮ ਖੜ੍ਹ ਚੱਲਣਗੇ। ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਆ? ਇਹਨਾਂ ਨੂੰ ਆਪਣੇ ਆਪ ਨੂੰ ਹੀ ਇਹ ਗੁੰਮਰਾਹ ਹੋਏ ਵੇ ਆ, ਇਹ ਆਪ ਹੀ ਪਜ਼ਲ ਹੋਏ ਬੈਠੇ ਆ। ਇਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਵੀ ਅਸੀਂ ਲੋਕਾਂ ਨੂੰ ਕਿਵੇਂ ਕਾਰਨ ਇੱਕੋ ਹੀ ਹੈ ਕਿ ਜਦੋਂ ਤੁਸੀਂ ਝੂਠ ਮਾਰਦੇ ਹੋ ਨਾ ਤੇ ਝੂਠ ਦੇ ਪੈਰ ਨਹੀਂ ਹੁੰਦੇ। ਇਹ ਉਸ ਚੀਜ਼ ਦੇ ਉੱਤੇ ਖੜ੍ਹੇ ਹੈ। ਅੱਜ ਇਹਨਾਂ ਨੂੰ ਆਪਣਾ ਝੂਠ ਦਾ ਆਪ ਆਪਣੇ ਕੋਲੇ ਜਵਾਬ ਹੈ ਨਹੀਂ। ਅੱਜ ਹਰ ਗੱਲ ਦੇ ਵਿੱਚ ਕਾਮਯਾਬ, ਉਹ ਕਹਿੰਦੇ ਨਾ ਹਰ ਗੱਲ ਦੇ ਵਿੱਚ ਕਾਮਯਾਬ ਹੋਵਾਂਗੇ, ਪਰ ਕਿਸੇ ਵੀ ਇੱਕ ਵੀ ਤੁਸੀਂ ਇਹਨਾਂ ਦੀ ਗਰੰਟੀ ਦਿਖਾਓ ਜਿਹਦੇ 'ਚ ਕਾਮਯਾਬ ਹੋਏ ਹੋਣ। ਜੇ ਇਕੱਲੇ ਬਿਜਲੀ ਦੇ ਬਿੱਲ ਵੀ ਇਹਨਾਂ ਨੇ ਫ੍ਰੀ ਕੀਤੇ ਨਾ, ਤੇ ਉਹ ਵੀ ਤੁਸੀਂ ਦੇਖੋ ਕਿ ਕਿੰਨੇ ਲੱਖ ਕਰੋੜ ਦਾ ਲੋਨ ਲੈ ਚੁੱਕੇ ਸਰਕਾਰ ਤੋਂ ਇਹ ਲੋਕ। ਉਹ ਕਹਿੰਦੇ ਨਾ ਇੱਕ ਪਾਸੋਂ ਲੋਨ ਚੱਕੀ ਜਾਂਦੇ ਤੇ ਦੂਜੇ ਪਾਸੇ ਅਸੀਂ ਭਰੀ ਜਾਂਦੇ ਹਾਂ, ਉਹੋ ਜਿਹੇ ਕੰਮ ਕਰਕੇ ਬੈਠੇ ਹਾਂ। ਅਦਰਵਾਈਜ਼ ਇਹਨਾਂ ਕੋਲੇ ਅੱਜ ਕੋਈ ਵੀ ਕਾਰਨ ਨਹੀਂ ਹੈ, ਹਰ ਚੀਜ਼ ਦੇ ਵਿੱਚ ਇਹ ਫੇਲ ਹੈ। ਬਾਹਰਲੇ ਕੰਪਨੀਆਂ ਆਉਣਗੀਆਂ, ਬਾਹਰੋਂ ਗੋਰੇ ਆਉਣਗੇ, ਕੰਮ ਕਰਨਗੇ, ਇਹ ਸਿਰਫ ਗੱਲਾਂ ਦੇ ਵਿੱਚ ਉਵੇਂ ਗੱਲਾਂ 'ਚ ਹੈ ਜਿਵੇਂ ਸਾਡੇ ਕੇਜਰੀਵਾਲ ਜੀ ਕਹਿੰਦੇ ਸੀ ਮੈਂ ਬੱਚਿਆਂ ਦੀ ਸਹੁੰ ਖਾਨਾ, ਮੈਂ ਕਿਸੇ ਨਾਲ ਅਲਾਇੰਸ ਨਹੀਂ ਕਰੂੰਗਾ। ਜਿਵੇਂ ਸਾਡੇ ਕੇਜਰੀਵਾਲ ਕਹਿੰਦੇ ਸੀਗੇ ਮੈਂ ਤਾਂ ਆਪਣੀ ਗੱਡੀ 'ਚ ਉੱਥੇ ਜਾਇਆ ਕਰੂੰਗਾ। ਮੈਨੂੰ ਹਰ ਰੋਜ਼ ਟੀ ਵੀ 'ਚ ਬੈਠਾ ਦੇਖਦਾ ਰਹਿੰਦਾ ਵੀ ਸ਼ਾਇਦ ਅੱਜ ਕਿਤੇ ਨੀਲੇ ਰੰਗ ਦੀ ਵੈਗਨਾਰ ਦਿਖ ਜੇ, ਪਰ ਉਹ ਗੱਲਾਂ ਗਈਆਂ। ਸਾਡੇ ਭਗਵੰਤ ਮਾਨ ਕਹਿੰਦੇ ਸੀਗੇ ਦੇਖੋ ਜੀ ਹੈਲੀਕਾਪਟਰ ਦੇ ਵਿੱਚ, ਮੈਂ ਗੱਲਾਂ ਦੁਬਾਰਾ ਤਾਂ ਕਹਿ ਰਿਹਾ ਕਿ ਲੋਕਾਂ ਨੂੰ ਘੱਟੋ ਘੱਟ ਇਹ ਪਤਾ ਹੋਣਾ ਚਾਹੀਦਾ, ਕਿਉਂਕਿ ਹਰ ਰੋਜ਼ ਇਹ ਗੱਲਾਂ ਬੋਲ ਬੋਲ ਕੇ ਸਾਡੇ ਲੋਕਾਂ ਨੂੰ ਬੇਵਕੂਫ ਬਣਾਇਆ ਸੀ ਇਹਨਾਂ ਨੇ। ਇਹੀ ਕਹਿੰਦੇ ਹੁੰਦੇ ਸੀਗੇ ਜਿਹੜੇ ਲੋਕਾਂ ਨੂੰ ਡਰ ਲੱਗਦਾ ਉਹਨਾਂ ਨੂੰ ਕਹੋ ਮੁਰਗੀ ਖਾਨੇ ਖੋਲ੍ਹ ਲਓ, ਇਹ ਜਿਹੜੇ ਹੈਲੀਕਾਪਟਰਾਂ ਦੇ ਉੱਤੋਂ ਟੱਪਦੇ ਉਹਨਾਂ ਨੂੰ ਗਰੀਬਾਂ ਦੇ ਚੁੱਲ੍ਹੇ ਦੀ ਅੱਗ ਨਹੀਂ ਦਿਖਦੀ। ਭਗਵੰਤ ਮਾਨ ਜੀ, ਤੁਹਾਨੂੰ ਅੱਜ ਆਪਣੇ ਆਪ ਨੂੰ ਘਰੇ ਬੈਠਿਆਂ ਨੂੰ ਵੀ ਸੋਚ ਕੇ ਕਈ ਵਾਰੀ ਉਹ ਕਹਿੰਦੇ ਨਾ ਹਾਸਾ ਤਾਂ ਕੀ ਆਣਾ, ਰੋਣਾ ਆਉਂਦਾ ਹੋਣਾ ਵੀ ਯਾਰ ਮੈਂ ਕਿਹੋ ਜਿਹੇ ਗੱਪ ਮਾਰੇ ਸੀ ਅਤੇ ਕਿਹੋ ਜਿਹੀਆਂ ਗੱਲਾਂ ਇਹਨਾਂ ਨਾਲ ਕਰਕੇ ਚੱਲਿਆ। ਇਹ ਚੀਜ਼ ਜੇ ਇਹ ਉਹ ਕਹਿੰਦੇ ਨਾ ਦਿਲੋਂ ਇਨਸਾਨੀਅਤ ਰੱਖਦੇ ਆ, ਮਾੜੀ ਮੋਟੀ ਵੀ ਇਨਸਾਨੀਅਤ ਬਚੀ ਹੈ ਤਾਂ ਅੱਜ ਸਾਡੇ ਨਾਲ ਸਾਡੇ ਪੰਜਾਬ 'ਤੇ ਰਹਿਮ ਕਰੋ, ਸਾਨੂੰ ਇਹੋ ਜਿਹਾ ਨਾ ਖਰਾਬ ਕਰੋ। ਜੇ ਤੁਸੀਂ ਇਸ ਤਰ੍ਹਾਂ ਦੇ ਕਿਸਾਨਾਂ ਨੂੰ ਉਜਾੜਨ ਵਾਸਤੇ ਆ ਗਏ ਤਾਂ ਮੇਰੀ ਖਿਆਲ ਫਿਰ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਰਹਿਣਾ, ਪੰਜਾਬ ਫਿਰ ਜਮਾਂ ਬਿਲਕੁਲ ਤਬਾਹ ਹੋ ਚੱਲੂਗਾ। ਅੱਜ ਸਾਡੇ ਵਪਾਰੀ ਤਾਂ ਉਹ ਕਹਿੰਦਾ ਨਾ ਇੱਥੋਂ ਛੱਡ ਛੱਡ ਭੱਜ ਰਹੇ ਹੈ, ਕਿਹੋ ਜਿਹੇ ਹਾਲਾਤ ਨਾ ਬਣ ਜਾਣ ਕਿਤੇ ਕਿਸਾਨ ਵੀ ਛੱਡ ਛੱਡ ਭੱਜਣ ਲੱਗ ਜਾਣ। ਐਸੀਆਂ ਚੀਜ਼ਾਂ ਨਾ ਕਰੋ, ਐਸੇ ਹਾਲਾਤ ਨਾ ਬਣਾਓ ਜਿਹਦੇ ਨਾਲ ਸਾਡਾ ਪੰਜਾਬ ਬਿਲਕੁਲ ਤਬਾਹ ਹੋ ਜਾਏ।
ਸਰਕਾਰ ਤਾਂ ਕਹਿੰਦੀ ਕਿ ਵਿਰੋਧੀ ਤਾਂ ਐਵੇਂ ਸਵਾਲ ਚੁੱਕਦੇ ਨੇ, ਗੁੰਮਰਾਹ ਕਰਦੇ ਨੇ। ਲੈਂਡ ਪੂਲਿੰਗ ਪਾਲਿਸੀ ਸਾਰਿਆਂ ਦੇ ਹੱਕ ਵਿੱਚ ਹੈ, ਸਹੀ ਹੈ। ਹਾਲਾਂਕਿ ਉਹਨਾਂ ਨੇ ਤਾਂ ਆਪਣੇ ਭਮੱਕੜਾਂ ਦੀ ਡਿਊਟੀ ਵੀ ਲਾ ਦਿੱਤੀ, ਘਰ ਘਰ ਜਾ ਕੇ ਇਸ ਪਾਲਿਸੀ ਦੇ ਬਾਰੇ ਉਹਨਾਂ ਨੂੰ ਦੱਸਿਆ ਜਾਵੇ, ਆਮ ਨਾਗਰਿਕਾਂ ਨੂੰ ਦੱਸਿਆ ਜਾਵੇ ਕਿ ਇਹ ਬਿਲਕੁਲ ਵਧੀਆ ਹੈ। ਕੀ ਲੱਗਦਾ ਕਿ ਇਸ ਚੀਜ਼ ਤੇ ਵੀ ਕੰਮ ਕਰ ਰਹੀ ਹੈ ਸਰਕਾਰ?
ਕੰਮ ਆਪਣੇ ਵੱਲੋਂ ਸਰਕਾਰ ਕਰ ਰਹੀ ਹੈ। ਜਿਵੇਂ ਮੇਰੇ ਖਿਆਲ ਇੱਕ ਜਿਹੜਾ ਆਪਣਾ ਸੀਗਾ ਰੀਲਾਂ ਬਣਾਉਂਦਾ ਸੀਗਾ ਮੁੰਡਾ ਕਿਸਾਨ ਯੂਨੀਅਨ ਵੇਲੇ ਜਦੋਂ ਗਿਆ ਸੀ, ਉਹਨੇ ਕਲੀਅਰ ਕਰਤਾ ਸੀਗਾ ਕਿ ਲੱਖ ਲੱਖ ਦੋ ਦੋ ਲੱਖ ਰੁਪਈਆ ਸਾਨੂੰ ਇੱਕ ਰੀਲ ਬਣਾਉਣ ਦਾ ਦੇਈ ਜਾਂਦੇ ਆ। ਉਹੋ ਜਿਹੀਆਂ ਚੀਜ਼ਾਂ ਦੇਖ ਕੇ, ਉਹੋ ਜਿਹੀਆਂ ਗੱਲਾਂ ਸੁਣ ਕੇ ਤਾਂ ਆਮ ਪਤਾ ਲੱਗਦਾ। ਬਾਕੀ ਦੂਜੇ ਪਾਸੇ ਦੇਖ ਲਓ, ਅੱਜ ਹਰ ਬੰਦੇ ਨੂੰ ਪਤਾ ਹੈ ਯਾਰ ਤੁਸੀਂ ਇਹੋ ਜਿਹੇ ਪਿੰਡਾਂ ਦੇ ਵਿੱਚ ਇਹੋ ਜਿਹੇ ਇਹੋ ਜਿਹੇ ਵੱਡੇ ਸ਼ੋਰੂਮ ਖੜ੍ਹੇ ਕਰ ਦੋਗੇ, ਲੱਖ ਕਿੱਲਾ, ਇੱਕ ਲੱਖ ਉਹ ਕਹਿੰਦਾ ਕਿੱਲਾ, ਤੁਸੀਂ ਇੱਕ ਲੱਖ ਕਿੱਲਾ ਜੇ ਤੁਸੀਂ ਲੈ ਕੇ ਤੁਸੀਂ ਲੋਕਾਂ ਨੂੰ ਉਹ ਐਕਵਾਇਰ ਕਰ ਲਓਗੇ ਤਾਂ ਮੇਰੇ ਖਿਆਲ ਪੰਜਾਬ ਦੇ ਵਿੱਚ ਜ਼ਮੀਨ ਕਿੰਨੀ ਕੁ ਰਹਿ ਜਾਊਗੀ? ਰਹਿੰਦੀ ਖੁੰਦੀ ਤਾਂ ਉਹ ਸਾਡੇ ਭਾਰਤ ਮਾਲਾ ਦੇ ਵਿੱਚ ਸਾਡਾ ਸੈਂਟਰ ਸਕੀਮ ਦੇ ਵਿੱਚ ਆ ਗਈਆਂ। ਮੇਰੇ ਖਿਆਲ ਜੇ ਦੋ ਤਿੰਨ ਲੱਖ ਕਿੱਲਾ ਜ਼ਮੀਨ ਜੇ ਤੁਹਾਡੇ ਪੰਜਾਬ ਦੇ ਵਿੱਚੋਂ ਨਿਕਲ ਗਈ ਤਾਂ ਵਪਾਰ ਆਪਣੇ ਕਿਸਾਨਾਂ ਕੋਲੇ ਰਹਿ ਕੀ ਜਾਊਗਾ? ਵਪਾਰ ਸਾਡਾ ਵੈਸੇ ਖਤਮ ਹੋਇਆ ਹੋਇਆ ਅਤੇ ਦੂਜੇ ਪਾਸੇ ਦੇਖੀਏ ਤਾਂ ਕਿਸਾਨੀ ਸੂਬਾ ਸਾਡਾ ਹੈਗਾ, ਔਰ ਅੱਜ ਕਿਸਾਨੀ ਸੂਬੇ ਨੂੰ ਵੀ ਇਹ ਸਰਕਾਰ ਜਿਹੜੀ ਹੈ ਉਹਨਾਂ ਦੀ ਕਿਸਾਨੀ ਖੋਹਣ ਚੱਲੀ ਹੈ। ਉਹਦਾ ਮਤਲਬ ਸਿਮ ਸਿੱਧਾ ਸਿੱਧਾ ਹੈ ਕਿ ਇਹ ਪੰਜਾਬ ਨੂੰ ਬਰਬਾਦ ਕਰਨ 'ਤੇ ਤੁਲੇ ਹੋਏ ਆ, ਪੰਜਾਬ ਨੂੰ ਖਤਮ ਕਰਨ 'ਤੇ ਤੁਲੇ ਹੋਏ ਆ। ਮੈਂ ਕਿਸਾਨ ਭਰਾਵਾਂ ਨੂੰ ਇੱਕ ਵਾਰੀ ਫਿਰ ਅਪੀਲ ਕਰੂੰਗਾ ਕਿ ਸੋਚ ਸਮਝ ਕੇ ਤੁਸੀਂ ਇਹਨਾਂ ਦੇ ਹਾਂ ਵਿੱਚ ਹਾਂ ਮਿਲਾਓ। ਪਾਰਟੀ 'ਚ ਕਿਸੇ 'ਚ ਵੀ ਹੋ, ਚਾਹੇ ਤੁਸੀਂ ਆਮ ਆਦਮੀ ਪਾਰਟੀ ਦੇ ਚਹੇਤੇ ਹੋ, ਚਾਹੇ ਤੁਸੀਂ ਬੀਜੇਪੀ ਦੇ ਹੋ, ਚਾਹੇ ਕਿਸੇ ਦੇ ਹੋ, ਪਰ ਤੁਹਾਡੀ ਸਭ ਤੋਂ ਪਹਿਲਾਂ ਤੁਹਾਡਾ ਆਪਣਾ ਬੱਚਿਆਂ ਦੇ ਕੰਨੀ ਧਿਆਨ ਦਿਓ, ਤੁਸੀਂ ਆਪਣੀ ਜ਼ਮੀਨ ਕੰਨੀ ਧਿਆਨ ਦਿਓ। ਉਹ ਕਹਿੰਦੇ ਨੇ ਜ਼ਮੀਨ ਸਾਡੀ ਹੀ ਪੁੱਤ ਹੁੰਦੀ ਹੈ ਅਤੇ ਜ਼ਮੀਨ ਹੀ ਸਾਡੀ ਮਾਂ ਹੁੰਦੀ ਹੈ। ਜੇ ਉਹ ਅਸੀਂ ਆਪਣੇ ਹੱਥੋਂ ਖੋ ਬੈਠੇ, ਫਿਰ ਸਾਡੇ ਪੱਲੇ ਕੁਛ ਨਹੀਂ ਰਹਿਣਾ। ਇਹ ਚੀਜ਼ ਦਾ ਸਭ ਤੋਂ ਜ਼ਿਆਦਾ ਧਿਆਨ ਰੱਖਣਾ ਚਾਹੀਦਾ।
ਜਿਵੇਂ ਕਿ ਤੁਸੀਂ ਗੱਲ ਕੀਤੀ ਕਿ ਕਿਸਾਨ ਜੋ ਹੈ, ਜਿਵੇਂ ਪੰਜਾਬ ਹੈ, ਪੰਜਾਬ ਖੇਤੀ ਦੇ ਨਾਲ ਹੀ ਜਾਣਿਆ ਜਾਂਦਾ, ਖੇਤੀ ਪ੍ਰਧਾਨ ਸੂਬਾ ਹੈ ਪੰਜਾਬ। ਉਸੇ ਦੀ ਜ਼ਮੀਨ ਜਿਸ 'ਤੇ ਸੋਨਾ ਉਗਾਇਆ ਜਾਂਦਾ ਸੀ, ਫਸਲ ਉਗਾਈ ਜਾਂਦੀ ਸੀ, ਉਸ ਨੂੰ ਡਿਵੈਲਪਮੈਂਟ ਦੇ ਵਿੱਚ ਲਿਆ ਜਾ ਰਿਹਾ। ਉਹ ਫਸਲ ਦੇ ਕਿਤੇ ਨਾ ਕਿਤੇ ਪੰਜਾਬ 'ਤੇ ਫਰਕ ਪਵੇਗਾ ਉਸ ਚੀਜ਼ ਦਾ, ਡਿਵੈਲਪਮੈਂਟ ਹੋਵੇ ਨਾ ਹੋਵੇ, ਉਸ ਚੀਜ਼ 'ਤੇ ਕਾਫੀ ਫਰਕ ਪਵੇਗਾ। ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਫਰਕ ਤਾਂ ਇੰਨਾ ਪਊਗਾ ਜੀ, ਤੁਸੀਂ ਬਾਜ਼ਾਰ ਦੇ ਵਿੱਚ ਜਿਵੇਂ ਆਪਾਂ ਗੱਲ ਕਰ ਲਿਆ ਮੈਂ, ਅਨਇੰਪਲਾਇਮੈਂਟ ਇੰਨੀ ਕੁ ਵੱਧ ਜੂਗੀ ਤੁਸੀਂ ਸੋਚ ਨਹੀਂ ਸਕਦੇ। ਹਰ ਗਲੀ, ਹਰ ਬਾਜ਼ਾਰ ਦੇ ਵਿੱਚ ਤੁਹਾਨੂੰ ਬੇਰੋਜ਼ਗਾਰ ਮਿਲਣਗੇ। ਉਹਦਾ ਸਿੱਧਾ ਸਿੱਧਾ ਕਾਰਨ ਹੈ, ਜੇ ਖੇਤੀ ਖਤਮ ਹੋ ਗਈ ਤਾਂ ਤੁਸੀਂ ਇਹ ਦੇਖੋ ਕਿ ਖੇਤੀ ਦੇ ਜਿਹੜੇ ਟੂਲ ਹੈ, ਟਰੈਕਟਰ, ਟਰਾਲੀਆਂ, ਇਹਨਾਂ ਦੇ ਇੰਪਲਾਈ ਕਿੱਥੇ ਜਾਣਗੇ, ਇਹਨਾਂ ਦੇ ਸ਼ੋਰੂਮ ਕਿੱਥੇ ਜਾਣਗੇ? ਜਮਾਂ ਤਬਾਹ ਹੋ ਜਾਊਗਾ। ਦੂਜੇ ਪਾਸੇ ਜਿੰਨੇ ਸਾਡੇ ਇਹਨਾਂ ਦੇ ਸੰਦ ਹੈ, ਤੁਸੀਂ ਗਾਂਧੀ ਮਾਰਕੀਟ ਜਾ ਕੇ ਦੇਖੋ, ਜਿਵੇਂ ਉਹ ਕਹਿੰਦੇ ਨੇ ਵਾਢੀ ਦਾ ਸੀਜ਼ਨ ਆਉਂਦਾ ਤਾਂ ਲਹਿਰਾਂ ਲੱਗ ਜਾਂਦੀਆਂ, ਲੋਕਾਂ ਨੂੰ ਸਪੈਸ਼ਲ ਦਿਹਾੜੀ 'ਤੇ ਮਜ਼ਦੂਰ ਲਿਆਉਣੇ ਪੈਂਦੇ ਆ, ਉਹ ਜਮਾਂ ਤਬਾਹ ਹੋ ਜਾਣਗੇ, ਜਮਾਂ ਖਤਮ ਹੋ ਜਾਊਗਾ। ਦੂਜੇ ਪਾਸੇ ਜਿੰਨੇ ਕਿਸਾਨ ਸਾਡੇ ਹੈਗੇ ਆ, ਉਹਨਾਂ ਵੀਰਾਂ ਨੂੰ ਅੱਜ ਇਸ ਉਮੀਦ ਹੁੰਦੀ ਹੈ ਵੀ ਛੇ ਮਹੀਨਿਆਂ ਬਾਅਦ ਮੇਰੇ ਘਰੇ ਕੋਈ ਨਾ ਕੁਛ ਆਊਗਾ। ਤੁਸੀਂ ਦੱਸੋ, ਇੱਕ ਦਿਨ ਤਾਂ ਉਹਨਾਂ ਨੂੰ ਤੁਸੀਂ ਕਰੋੜ ਰੁਪਈਆ ਦਿਖਾ ਕੇ ਖੁਸ਼ ਕਰ ਦੋਗੇ, ਦੋ ਦਿਨਾਂ ਦੇ ਵਿੱਚ, ਚਾਰ ਦਿਨਾਂ ਵਿੱਚ ਪੈਸਾ ਖਤਮ ਹੋ ਜਾਊਗਾ, ਕਿਸੇ ਨਾ ਕਿਸੇ ਲੱਗ ਬੈਠੂਗਾ, ਜਾਂ ਤਾਂ ਉਹ ਵਿਆਹ 'ਤੇ ਲਾ ਦਿੰਦੇ ਆ ਪੈਸਾ ਤੇ ਜਾਂ ਕੋਠੀ 'ਤੇ ਲਾ ਦਿੰਦੇ ਆ। ਉਹ ਤੋਂ ਬਾਅਦ ਤੁਸੀਂ ਮੈਨੂੰ ਦੱਸੋ ਕਿ ਕਿਸਾਨ ਦੇ ਕੋਲੇ ਨਾ ਤਾਂ ਕੋਈ ਆੜ੍ਹਤੀਆ ਨਾਲ ਖੜੂ ਖੜੂਗਾ, ਨਾ ਤੁਹਾਨੂੰ ਕਿਸਾਨਾਂ ਨੂੰ ਕੋਈ ਜ਼ਮੀਨ ਕੋਈ ਸਰਕਾਰ ਨੇ ਦੇਣੀ ਹੈ, ਤੁਹਾਡੇ ਪੱਲੇ ਕੁਝ ਨਹੀਂ ਹੋਣਾ। ਸਰਕਾਰ, ਉਹ ਕਹਿੰਦੇ ਨੇ ਕਿਸਾਨ ਜਮਾਂ ਜ਼ਮੀਨ 'ਤੇ ਆ ਜਾਣਗੇ, ਗਰੀਬ ਜਮਾਂ ਜ਼ਮੀਨ 'ਤੇ ਆ ਜਾਊਗਾ, ਕਿਸੇ ਨੂੰ ਨੌਕਰੀ ਨਹੀਂ ਮਿਲਣੀ। ਇਹ ਚੀਜ਼ਾਂ ਨੂੰ ਦੇਖ ਕੇ ਇਹਨਾਂ ਨੂੰ ਦੁਬਾਰਾ ਇਹਦੇ 'ਤੇ ਰਿਵਿਊ ਕਰਨਾ ਚਾਹੀਦਾ, ਦੁਬਾਰਾ ਸੋਚਣਾ ਚਾਹੀਦਾ। ਤੁਸੀਂ ਹਰ ਵਾਰੀ ਯੂ ਟਰਨ ਲੈਣ ਵਾਲੀ ਸਰਕਾਰ ਨੂੰ ਮੈਂ ਫੇਰ ਕਹਿਣਾ ਕਿ ਯੂ ਟਰਨ ਤੋਂ ਪਹਿਲੇ ਹੀ ਤੁਸੀਂ ਆਪਣਾ ਯੂ ਟਰਨ ਬਣਾ ਲਓ, ਇਹਨੂੰ ਇੱਥੇ ਹੀ ਰੋਕ ਲਓ, ਪੰਜਾਬ ਨੂੰ ਨਾ ਬਰਬਾਦ ਕਰੋ। ਪਰ ਜੇ ਤੁਹਾਡੇ ਹੱਥਾਂ 'ਚ ਲਿਖਿਆ ਹੈ, ਜੇ ਬਰਬਾਦ ਹੀ ਕਰਨਾ ਲਿਖਿਆ, ਤਾਂ ਮੈਂ ਉਹਨੂੰ, ਉਹ ਕਹਿੰਦਾ ਨਾ, ਕੋਈ ਵੀ ਰੋਕ ਨਹੀਂ ਸਕਦਾ। ਅੱਜ ਕਿਸਾਨ ਭਰਾਵਾਂ ਭਰਾ ਹੋਣ ਤੇ ਚਾਹੇ ਵਪਾਰੀ ਹੋਣ, ਉਹ ਕਹਿੰਦੇ ਨੇ ਵਪਾਰੀਆਂ ਤੇ ਕਿਸਾਨਾਂ ਦਾ ਜਿਹੜਾ ਨਾ ਨਹੁੰ ਤੇ ਮਾਸ ਦਾ ਰਿਸ਼ਤਾ ਹੁੰਦਾ। ਜਿੱਦਣ ਦੀ ਗੱਲ ਇਹ ਚੱਲੀ ਹੈ, ਸਾਡੇ ਵਪਾਰੀਆਂ ਦੇ ਅੰਦਰ ਹੀ ਇੱਕ ਬੇਚੈਨੀ ਜਿਹੀ ਉੱਠ ਗਈ ਕਿ ਯਾਰ ਜੇ ਕਿਸਾਨ ਹੀ ਨਹੀਂ ਹੋਣਗੇ ਤਾਂ ਸਾਡੇ ਬਾਜ਼ਾਰ ਦੇ ਵਿੱਚ ਗਾਹਕ ਕਿੱਥੋਂ ਮਿਲੂਗਾ? ਜੇ ਅੱਜ ਕਿਸਾਨਾਂ ਨੂੰ ਤੁਸੀਂ ਸ਼ੋਰੂਮ ਬਣਾ ਬਣਾ ਕੇ ਇਹੋ ਜਿਹੇ ਫੜਾ ਕੇ ਬਿਠਾ ਦੋਗੇ, ਮੈਨੂੰ ਨਹੀਂ ਲੱਗਦਾ। ਅੱਜ ਚੱਲ ਕੇ ਦੇਖੋ ਤੁਸੀਂ ਬਾਹਰਲੇ ਆਊਟਲੈਟ, ਮੈਕਸੀਮਮ ਆਊਟਲੈਟ ਜਿੰਨੇ ਵੱਡੇ ਵੱਡੇ ਖੁੱਲੇ ਸੀ, ਅੱਜ ਫੇਲ ਹੋ ਚੁੱਕੇ ਹੈ। ਕੀ ਹੋਇਆ ਜੇ ਇੱਕ ਚੰਡੀਗੜ੍ਹ ਜਾਂ ਮੁਹਾਲੀ ਇੱਕ ਕਾਮਯਾਬ ਹੋ ਗਿਆ ਹੁਣ, ਬਾਕੀ ਤੁਸੀਂ ਦੇਖੋ ਅੱਜ ਕਿਸੇ ਵੀ ਹਾਈਵੇ 'ਤੇ ਨਿਕਲ ਜਾਓ, ਹਰੇਕ ਹਾਈਵੇ ਦੇ ਉੱਤੇ ਹਰੇਕ ਜਗ੍ਹਾ 'ਤੇ ਇੱਕ ਅੱਧੇ ਕਿੱਲਾ ਜਿਹਦਾ ਸੜਕ 'ਤੇ ਲੱਗਦਾ, ਉਹਨੇ ਦੋ ਚਾਰ ਆਊਟਲੈਟ ਖੋਲ੍ਹ ਰੱਖੇ ਆ। ਕਿਤੇ ਵੀ ਤੁਹਾਨੂੰ ਗਾਹਕ ਨਹੀਂ ਦਿਖਣੇ, ਨਾ ਅੱਜ ਦਿਖਦੇ ਆ ਉੱਥੇ। ਅੱਜ ਕਿਸੇ ਦੇ ਮਗਰ ਲੱਗ ਕੇ ਜੇ ਤੁਸੀਂ ਕਹੋ ਨਾ ਰਾਤੋਂ ਰਾਤ ਮੈਂ ਆਪਣੇ ਪੰਜਾਬ ਨੂੰ ਅਮਰੀਕਾ ਬਣਾ ਦਾਂ, ਇਹ ਗੱਲਾਂ ਨਾਲ ਤਾਂ ਬਹੁਤ ਸੋਹਣਾ ਲੱਗਦਾ, ਪਰ ਪ੍ਰੈਕਟੀਕਲੀ ਜੇ ਆਪਾਂ ਗੱਲ ਕਰੀਏ ਤਾਂ ਇਹ ਕਿਸੇ ਵੀ ਕਾਰਨ, ਕਿਸੇ ਵੀ ਹੱਦ ਹੋ ਨਹੀਂ ਸਕਦਾ। ਇਹ ਚੀਜ਼ ਦੇ ਉੱਤੇ ਸਰਕਾਰ ਨੂੰ ਦੁਬਾਰਾ ਸੋਚਣਾ ਚਾਹੀਦਾ। ਅਸੀਂ ਇਹਨਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਇਹਦੇ ਤੇ ਸੋਚੋ, ਨਹੀਂ ਸਾਡਾ ਪੰਜਾਬ ਬਰਬਾਦ ਹੋ ਜਾਊਗਾ।